ਰੋਣਾ ਨਹੀਂ। ਹੁਣ ਕਾਹਤੋਂ ਰੋਣਾ ਆਪਾਂ? ਹੁਣ ਤਾਂ ਆਪਣੇ ਬਹੁਤ ਦੁੱਖ ਕੱਟੇ ਗਏ। ਨਹੀਂ ਨਹੀਂ, ਰੋਣਾ ਨਹੀਂ ਭੈਣ ਮੇਰੀ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਮਾੜਾ ਟਾਈਮ ਵੀ ਚੰਗੇ ਲਈ ਆਉਂਦਾ, ਕੁਛ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਖੁਸ਼ੀਆਂ ਵੰਡੀਏ ਤੇ ਦੂਣੀਆਂ ਹੋ ਜਾਂਦੀਆਂ, ਜੇ ਦੁੱਖ ਵੰਡਾਈਏ ਤੇ ਘਟ ਜਾਂਦਾ। ਇਹ ਪਰਿਵਾਰ ਜਿਹੜਾ ਮੇਰੇ ਪਿੱਛੇ ਬੈਠਾ, ਪਹਿਲਾਂ ਇਹ ਹਾਲਾਤ ਸੀ, ਮਾੜਾ ਜੀ ਇੱਧਰ ਦਿਖਾਇਓ ਵੀ ਇੱਥੇ ਇਸ ਕਮਰੇ ਦੇ ਵਿੱਚ ਮੰਦੇ ਹਾਲਾਤਾਂ ਦੇ ਅੰਦਰ ਇਹ ਪਰਿਵਾਰ ਜ਼ਿੰਦਗੀ ਗੁਜ਼ਾਰ ਰਿਹਾ ਸੀਗਾ। ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜਲਵੈੜੀ ਗਿੱਲਾਂ। ਮੈਂ ਨਾਂ ਸਹੀ ਲੈਤਾ ਪਹਿਲੀ ਵਾਰੀ, ਅੜ ਜਾਂਦਾ ਕੰਮ। ਇਹ ਪਰਿਵਾਰ ਬੈਠੇ ਆ, ਇਹ ਭੈਣ ਜੀ ਬੈਠੇ ਨੇ, ਇਹਨਾਂ ਦਾ ਬੇਟਾ ਤੇ ਇਹ ਬਾਈ ਜੀ ਬੈਠੇ ਨੇ। ਇਹਨਾਂ ਦਾ ਆਪਾਂ ਇੱਕ ਤੁਹਾਡੇ ਸਾਹਮਣੇ ਮੁੱਦਾ ਰੱਖਿਆ ਸੀ, ਚਲੋ ਘਰ-ਬਾਰ ਸੋਹਣਾ ਪੈ ਗਿਆ, ਕਿਉਂਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਲੋੜਵੰਦ ਪਰਿਵਾਰ ਦੀ ਤੁਹਾਡੇ ਤੱਕ ਮੈਂ ਵੀਡੀਓ ਲੈ ਕੇ ਆਉਣਾ ਤੇ ਤੁਸੀਂ ਉਸ ਗੱਲ ਤੇ ਫੁੱਲ ਚੜਾ ਦਿੰਦੇ ਹੋ ਨਾ, ਤੇ ਮੈਂ ਤੁਹਾਡੇ ਸੀਸ ਝੁਕਾ ਦਿੰਦਾ ਚਰਨਾਂ 'ਚ ਵੀ ਤੁਸੀਂ ਉਹ ਗੱਲ ਤੇ ਫੁੱਲ ਚੜਾਤੇ। ਇਹ ਭੈਣੇ ਇੱਥੇ ਆ, ਉਰੇ ਆ ਜਾ। ਖੁਸ਼ ਹੋ?
ਹਾਂਜੀ, ਖੁਸ਼ ਹਾਂ।
ਪੱਕਾ?
ਬਹੁਤ ਖੁਸ਼।
ਪੈ ਗਿਆ ਘਰ?
ਹਾਂਜੀ, ਪੈ ਗਿਆ।
ਹੈ ਸਹੁੰ ਲੱਗੇ ਮੈਨੂੰ ਦੁੱਖ ਹੋਇਆ ਸੀ ਜਦੋਂ ਅਸੀਂ ਪਹਿਲੀ ਵਾਰ ਆਏ ਹਾਂ, ਭੈਣ ਨੇ ਇਹ ਸ਼ਬਦ ਕਹਿਤੇ ਸੀ ਵੀ ਸਾਨੂੰ ਰੱਬ ਚੱਕ ਲੇ, ਅਸੀਂ ਨਹੀਂ ਜਿਉਣਾ ਚਾਹੁੰਦੇ, ਪਰ ਨਹੀਂ, ਆਸ ਹੁੰਦੀ ਹੈ ਇੱਕ। ਜਿਨ੍ਹਾਂ ਭੈਣ ਭਰਾਵਾਂ ਨੇ ਮਦਦ ਕੀਤੀ ਉਹਨਾਂ ਦਾ ਬਹੁਤ ਧੰਨਵਾਦ ਆ ਵੀ ਇੰਨਾ ਕੁ ਕਰ ਸਕਦੇ ਹੋ, ਜਿਨ੍ਹਾਂ ਨੇ ਆਪਾਂ ਨੂੰ ਘਰ ਪਾਤਾ। ਕਹਿਣਾ ਕੁਛ, ਰੋਣਾ ਨਹੀਂ। ਹੁਣ ਕਾਹਤੋਂ ਰੋਣਾ ਆਪਾਂ? ਹੁਣ ਤਾਂ ਆਪਣੇ ਬਹੁਤ ਦੁੱਖ ਕੱਟੇ ਗਏ। ਨਹੀਂ ਨਹੀਂ, ਰੋਣਾ ਨਹੀਂ ਭੈਣ ਮੇਰੀ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਮਾੜਾ ਟਾਈਮ ਵੀ ਚੰਗੇ ਲਈ ਆਉਂਦਾ, ਕੁਛ ਨਹੀਂ ਹੁੰਦਾ।
ਬਹੁਤ ਖੁਸ਼ ਹਾਂ ਵੀ ਮੇਰੀ ਚਲੋ ਇਹ ਇੰਨਾ ਕੁ ਵੀ ਮੈਨੂੰ ਰੱਬ ਨੇ ਥੋੜ੍ਹੀ ਜਿਹੀ ਖੁਸ਼ੀ ਦਿੱਤੀ ਹੈ, ਮੈਨੂੰ ਖੁਸ਼ ਹੋਣ ਦਾ ਮੌਕਾ ਦਿੱਤਾ। ਨਹੀਂ ਮੈਂ ਪਹਿਲਾਂ ਮੇਰੀ ਬਹੁਤ ਮੰਦੇ ਹਾਲਤ ਸੀ ਵੀ ਮੇਰਾ ਦੁਨੀਆ ਤੇ ਰਹਿਣ ਨੂੰ ਵੀ ਜੀਅ ਨਹੀਂ ਕਰਦਾ।
ਕੋਈ ਗੱਲ ਨਹੀਂ ਭੈਣੇ। ਅੱਜ ਭੈਣ ਦੇ ਜਿਹੜੇ ਹੰਝੂ ਆ ਨੇ ਖੁਸ਼ੀ ਦੇ ਆ, ਇਹਨੂੰ ਆਪਾਂ ਦੁੱਖ ਦੇ ਨਹੀਂ ਕਹਿ ਸਕਦੇ। ਵੇਖੋ 100 ਦੇ ਵਿੱਚੋਂ ਮੈਂ ਇਹ ਕਹਿ ਸਕਦਾ ਵੀ 50% 60% ਮਸਲਾ ਹੱਲ ਹੋ ਗਿਆ, 50 ਕੁ ਰਹਿੰਦਾ। ਉਹ ਕੀ ਰਹਿੰਦਾ, ਉਹ ਵੀ ਤੁਹਾਡੇ ਨਾਲ ਗੱਲਬਾਤ ਆਪਾਂ ਜਿਹੜੀ ਜ਼ਰੂਰ ਉਹ ਕਰਾਂਗੇ, ਠੀਕ ਆ। ਕਿਉਂਕਿ ਬਹੁਤ ਇਹ ਕਹਿ ਸਕਦਾ ਵੀ ਇੱਕ ਨਰਕ ਦੀ ਜ਼ਿੰਦਗੀ ਸੀ। ਚਲੋ ਹੁਣ ਛੱਤ ਸੋਹਣੀ ਪੈ ਗਈ, ਸੋਹਣਾ ਘਰੇ, ਨੀਂਦ ਸੌਖੀ ਆ ਜਾਂਦੀ ਆ, ਇਹ ਗੱਲ ਆ। ਹੁਣ ਜਿਹੜਾ ਮਸਲਾ ਰਹਿੰਦਾ, ਇਹ ਬਾਈ ਜੀ ਦਾ ਸਰੀਰ ਤੁਸੀਂ ਦੇਖੋ, ਠੀਕ ਆ ਨਾ, ਇਹ ਕਬਾੜੀਏ ਦੇ ਕੰਮ ਕਰਦੇ ਸੀ ਧੀਰਪੁਰ, ਚਰਨ ਕਬਾੜੀਏ ਦੇ, ਹਨਾ ਬਾਈ?
ਚਰਨ ਸਿੰਘ, ਗੱਬਰ ਸਿੰਘ ਜੀ।
ਗੱਬਰ ਸਿੰਘ, ਚਰਨ ਸਿੰਘ, ਠੀਕ ਆ। ਮੈਂ ਤੁਹਾਨੂੰ ਇੱਕੋ ਗੱਲ ਪਹਿਲਾਂ ਹੀ ਕਹਿੰਦਾ ਹੁੰਦਾ ਵੀ ਸਾਡੀ ਕਿਸੇ ਨਾਲ ਲਾਗ ਡਾਟ ਨਹੀਂ ਤੇ ਪਰ ਅਸੀਂ ਝੂਠ ਤੋਂ ਪਰਦਾ ਚੱਕਣਾ ਸਾਡਾ ਫਰਜ਼ ਆ ਇਨਸਾਨੀਅਤ ਤੌਰ ਤੇ, ਠੀਕ ਆ। ਹੁਣ ਇਹ ਆ ਵੀ ਚਲੋ ਜਿੰਨਾ ਕਾ ਇਲਾਜ ਹੋ ਗਿਆ, ਠੀਕ ਹੋ ਗਿਆ। ਹੁਣ ਜਿਹੜੀ ਇਹ ਲੱਤ ਆ ਗਈ, ਠੀਕ ਹੈ, ਇਹਦੇ ਵਿੱਚੋਂ ਰਾੜ ਤਾਂ ਕੱਢਤੀ ਆ। ਆਸਟ੍ਰੇਲੀਆ ਤੋਂ ਵੀਰ ਨੇ ਜਿਹੜਾ ਹੈਗਾ ਉਹਨੇ ਆਪਰੇਸ਼ਨ ਕਰਾਇਆ। ਕੌਣ ਸੀ ਆਸਟ੍ਰੇਲੀਆ ਤੋਂ?
ਖੰਨੇ ਤੋਂ ਆ ਬਾਊ ਜੀ, ਸਾਡੇ ਆਪਣਾ ਆਸਟ੍ਰੇਲੀਆ ਤੋਂ ਜੀ।
ਅੱਛਾ, ਖੰਨੇ ਤੋਂ ਆਸਟ੍ਰੇਲੀਆ ਰਹਿੰਦੇ ਆ।
ਹਾਂ, ਖੰਨੇ ਤੋਂ ਆਸਟ੍ਰੇਲੀਆ ਰਹਿੰਦੇ ਜੀ।
ਕਿੰਨੇ ਆਪਰੇਸ਼ਨ ਕਰਾਤੇ ਉਹਨਾਂ ਨੇ?
ਉਹਨਾਂ ਨੇ ਦੋ ਕਰਾਤੇ ਜੀ, ਇੱਕ ਤੇ ਜੀ ਮੇਰੀ ਗੁਪਤ ਜਗ੍ਹਾ, ਇੱਕ ਜੀ ਮੇਰੀ ਲੱਤ ਦਾ ਰਾੜ ਨਿਕਲ ਚੁੱਕੀ ਹੈ ਜੀ।
ਦੋ ਆਪਰੇਸ਼ਨ ਹੋਣੇ ਸੀ ਕਿਉਂਕਿ ਮੱਚਣ ਦੇ ਨਾਲ ਪ੍ਰੋਬਲਮ ਹੋ ਗਈ ਸੀਗੀ ਜਿਹੜੀ ਹਨਾ, ਬੈਕ ਸਾਈਡ ਤੋਂ ਵੀ ਹੋ ਗਈ ਸੀ ਬਾਈ ਜੀ ਨੂੰ ਤੇ ਜਿਹੜੀ ਆਹ ਚੀਜ਼ ਦੀ। ਹੁਣ ਇੱਕ ਕੰਮ ਰਹਿ ਗਿਆ, ਮੈਂ ਸਾਰੇ ਭੈਣ ਭਰਾਵਾਂ ਨੂੰ, NRI ਵੀਰਾਂ ਨੂੰ ਵੀ ਕਹਿਣਾ ਵੀ ਬਾਈ ਦੀ ਲੱਤ ਤੇ ਭਾਰ ਜ਼ਰੂਰ ਆ ਜਾਂਦਾ, ਖੜ ਜਾਂਦਾ, ਤੁਰ ਫਿਰ ਲੈਂਦਾ ਹਨਾ, ਆਪਦੀ ਥੋੜੀ ਬਹੁਤੀ ਕਿਰਿਆ ਸਾਂਭਣ ਜੋਗਾ ਹੋ ਗਿਆ। ਹੁਣ ਇਹ ਹੈ ਵੀ ਜਿਹੜਾ ਗੋਡਾ, ਇਹਦਾ ਹੋਣਾ ਆਪਰੇਸ਼ਨ, ਵੱਧ ਤੋਂ ਵੱਧ 4 ਲੱਖ ਰੁਪਈਆ ਖਰਚਾ ਜਿਹੜਾ ਆਉਣਾ, ਠੀਕ ਆ, ਥੋੜੇ ਬਹੁਤੇ ਵੱਧ ਘੱਟ ਹੋ ਸਕਦੇ ਆ। ਇਹਦਾ ਆਪਰੇਸ਼ਨ ਦਾ ਜਿਹੜਾ 4 ਕੁ ਲੱਖ ਰੁਪਈਏ ਤੱਕ ਖਰਚਾ ਆਉਣਾ। ਹੁਣ ਜੇ ਇਹ ਆਪਰੇਸ਼ਨ ਲੱਤ ਦਾ ਹੋ ਜੇ ਤੇ ਜਿਹੜਾ ਆਹ ਟ੍ਰੀਟਮੈਂਟ ਆ, ਇੱਕ ਮੋਢੇ ਦੀ ਪ੍ਰੋਬਲਮ ਆ, ਮੋਢਾ ਇਹ ਦੁਖਦਾ ਬਾਈ ਨਾਲ?
ਮੋਢਾ ਜੀ ਐਂ ਜੁੜਿਆ ਵਾ ਨਾਲ, ਉੱਪਰ ਨਹੀਂ ਚੱਕ ਹੁੰਦਾ ਇੱਕਣਾ।
ਓਕੇ।
ਮਾਸ ਜੁੜ ਗਿਆ ਜੀ ਨਾਲ।
ਮਾਸ ਜੁੜ ਗਿਆ।
ਹਾਂ ਜੀ, ਮਾਸ ਜੁੜ ਗਿਆ ਜੀ।
ਕੁਛ ਆਹ ਪ੍ਰੋਬਲਮ ਆ ਜੀ।
ਸਰਜਰੀ ਹੋਣਾ ਜੀ ਇਹ।
ਇਹਦੀ ਸਰਜਰੀ ਹੋਣੀ।
ਸਰਜਰੀ ਹੋਣੀ ਜੀ ਮੋਢੇ।
ਉਹਦਾ ਕੋਈ ਖਰਚਾ ਦੱਸਿਆ ਸਰਜਰੀ ਦਾ?
ਉਹਦਾ ਜੀ ਆਪਣਾ ਉਹੀ 30-35 ਹਜ਼ਾਰ ਰੁਪਏ ਕਹਿੰਦੇ, ਜ਼ਿਆਦਾ ਨਹੀਂ ਹੈਗਾ ਜੀ।
ਬਸ ਇੰਨਾ ਖਰਚਾ?
ਹਾਂ, 30-35 ਹਜ਼ਾਰ।
30-35 ਹਜ਼ਾਰ ਖਰਚਾ ਮੋਢੇ ਦੀ ਸਰਜਰੀ ਦਾ, ਆਪਾਂ 50,000 ਰੁਪਈਆ ਮੰਨ ਲਈਏ, ਠੀਕ ਆ, ਵੀ 50,000 ਰੁਪਈਆ ਖਰਚਾ ਇਹ ਸਰਜਰੀ ਦਾ ਆਉਣਾ। ਥੋੜਾ ਜਿਹਾ ਬਾਹਰੋਂ ਵੀ ਆਵਾਜ਼ ਆ ਰਹੀ ਹੈ, ਤੁਸੀਂ ਡਿਸਟਰਬ ਵੀ ਹੋਵੋਗੇ, ਪਰ ਆਪਾਂ ਇੱਕ ਗੱਲ ਵੀ ਜ਼ਰੂਰੀ ਕਰਨੀ ਆ। ਹੁਣ ਇਹ ਆ ਵੀ ਇਹਦਾ ਖਰਚਾ ਹੋ ਗਿਆ ਤੇ ਆਹ ਸਰੀਰ ਦਾ ਖਰਚਾ ਹੋ ਗਿਆ। ਹੁਣ ਗੱਲ ਪਤਾ ਮੇਨ ਪੁਆਇੰਟ ਕੀ ਆ ਕਿ ਘਰ ਦੇ ਵਿੱਚ ਇਹ ਬਾਈ ਇਕੱਲਾ ਕਮਾਉਣ ਵਾਲਾ, ਇਹ ਬੱਚਾ 6ਵੀਂ 7ਵੀਂ ਚ ਪੜਦਾ, ਠੀਕ ਆ, ਤੇ ਭੈਣ ਆ ਜਿਹੜੀ ਉਹ ਹੁਣ ਕੰਮਕਾਰ ਆਪਦਾ ਘਰੇ ਕਰਦੀ ਆ। ਤੇ ਬਸ ਮੈਂ ਤੁਹਾਨੂੰ ਇੰਨੀ ਕੁ ਬੇਨਤੀ ਕਰਨੀ ਆ ਤੇ ਇੱਕ ਬੇਨਤੀ ਨਾਲ ਤੁਹਾਡੀ ਹੋਰ ਆ ਵੀ ਜਦੋਂ ਆਪਾਂ ਵੀਡੀਓ ਕੀਤੀ ਸੀ ਉਦੋਂ ਇਹ ਜਿਵੇਂ ਪਰਿਵਾਰ ਕਹਿ ਰਿਹਾ ਸੀ ਵੀ ਅਸੀਂ ਨਹੀਂ ਰਹਿਣਾ ਚਾਹੁੰਦੇ ਜ਼ਿੰਦਗੀ 'ਚ, ਦੁਨੀਆ ਤੇ ਨਹੀਂ ਰਹਿਣਾ ਚਾਹੁੰਦੇ। ਉਸ ਤੋਂ ਬਾਅਦ ਕੀ ਹੋਇਆ ਵੀ ਇਹਨਾਂ ਦਾ ਕੇਸ ਆਪਣੀ ਵੀਡੀਓ ਵੇਖਣ ਤੋਂ ਬਾਅਦ ਕਿਸੇ ਵਕੀਲ ਭਾਈਚਾਰੇ ਨੇ ਚੱਕ ਲਿਆ ਸੀ। ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਪਟਿਆਲੇ ਤੋਂ ਵਕੀਲ ਸਾਹਿਬ ਨੇ ਇਹਨਾਂ ਦੀ ਗੱਲਬਾਤ ਸੁਣੀ। ਹੁਣ ਅਗਲਾ ਮੁੱਦਾ ਕੀ ਆ ਵੀ ਇਹਨਾਂ ਦੀ ਜਿਹੜੀ ਰਿਪੋਰਟ ਆ, ਜਿਹੜੀ ਕਾਨੂੰਨੀ ਕਾਰਵਾਈ ਇਹ ਕਰਾਉਣਾ ਚਾਹੁੰਦੇ ਆ, ਕਿਉਂਕਿ ਜਿੱਥੇ ਕੰਮ ਕਰਦੇ ਸੀ ਇੰਨਾ ਸਰੀਰ ਮੱਚ ਗਿਆ, ਉਹ ਬੰਦੇ ਨੇ ਇਹਨਾਂ ਦਾ ਪ੍ਰੋਪਰ ਇਲਾਜ ਨਹੀਂ ਕਰਾਇਆ। ਹੋ ਸਕਦਾ ਥੋੜਾ ਬਹੁਤਾ ਕਰਾਇਆ ਹੋਵੇ, ਪ੍ਰੋਪਰ ਨਹੀਂ ਕਰਾਇਆ, ਵੀ ਇਹ ਰੋਜੀ ਰੋਟੀ ਤੋਂ ਵੀ ਵਾਂਝਾ ਹੋ ਗਿਆ ਪਰਿਵਾਰ, ਠੀਕ ਆ। ਹੁਣ ਇਹਨਾਂ ਦੇ ਜਿਹੜੇ ਕਾਗਜ਼ ਆ ਉਹ ਇੱਥੇ ਚੌਂਕੀ ਪੈਂਦੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਉੱਥੇ ਇਹਨਾਂ ਦੇ ਕਾਗਜ਼ ਪਏ ਆ। ਵਕੀਲ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਵੀ ਉਹ ਕਾਗਜ਼ ਪੱਤਰ ਆ ਜਿਹੜੇ ਉਹ ਪੁਲਿਸ ਸਾਨੂੰ ਦੇਵੇ। ਪੁਲਿਸ ਨਾਲ ਗੱਲਬਾਤ ਹੋਈ ਆ ਤੁਹਾਡੀ?
ਪੁਲਿਸ ਨਾਲ ਜੀ ਸਾਡੇ ਵਕੀਲ ਸਾਹਿਬ ਦੀ ਗੱਲਬਾਤ ਹੁੰਦੀ ਹੈ ਜੀ। ਅਸੀਂ ਜੀ 1100 ਨੰਬਰ ਤੇ ਕਾਲ ਕੀਤੀ, ਜਿਹੜੇ ਭਗਵੰਤ ਮਾਨ ਸਾਹਿਬ ਨੇ ਦਿੱਤਾ ਤਾ ਜੀ ਸਾਨੂੰ ਨੰਬਰ। ਉਹ ਜੀ ਅੱਜ ਦੇ 6 ਮਹੀਨੇ ਪਹਿਲਾਂ ਹੀ SPD ਸਾਹਿਬ ਕੋਲ ਸਾਡਾ ਕੇਸ ਆਇਆ ਸੀ। ਜਿਹੜੇ ਉਹਨਾਂ ਦੇ ਰੀਡਰ ਸਾਹਿਬਾਨ ਆ ਜੀ, ਉਹਨਾਂ ਨੇ ਪਹਿਲਾਂ ਹੀ ਸਾਨੂੰ ਜੀ ਪੂਰਾ ਮਤਲਬ ਭਰੋਸਾ ਦਵਾਇਆ ਵੀ ਅਸੀਂ ਤੁਹਾਡੀ ਮਦਦ ਕਰੂੰਗੇ ਜੀ। ਉਹ ਜੀ ਫਿਰ ਸਾਡੇ ਪਿੰਡ ਦੇ ਸਰਪੰਚ ਕੋਲੇ ਆ ਗਏ ਜੀ, ਪੰਜ ਸੱਤ ਗੱਡੀਆਂ ਭਰ ਕੇ ਆਏ ਆ ਜੀ ਉਹ। ਇੱਕ ਜੀ ਬਲਕਾਰ ਸਰਪੰਚ ਆ ਬਾਜੀਗਰ ਬਸਤੀ ਚੋਂ, ਸਾਬਕਾ ਸਰਪੰਚ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਇਹੀ ਬੋਲੇ ਤੇ ਜੀ ਵੀ ਜੀ ਉਹ ਜੀ ਉਹਦੇ ਕੋਲ ਮੈਂ ਪਹਿਲਾਂ ਕੰਮ ਕਰਦਾ ਸੀ ਗੈਸ ਕਟਰ ਦਾ।
ਵੀ ਜੀ ਮੈਂ ਇਹੀ ਕੁਛ ਤੁਹਾਨੂੰ ਦੱਸਿਆ ਸੀ, ਇਹੀ ਕੁਛ ਮੈਂ ਕਹੂੰਗਾ ਜੀ, ਮੈਂ ਕੋਈ ਵਾਧਾ ਨਹੀਂ ਘਟਦਾ ਨਹੀਂ। ਵੀ ਮੈਂ ਉਹ ਬੰਦੇ ਦੇ ਕੋਲ ਦਿਹਾੜੀਆਂ ਲਾਈਆਂ ਸੀ, ਉਹਨੇ ਮੇਰਾ 3000 ਰੁਪਇਆ ਵੀ ਰੱਖਿਆ ਵਾ। ਉਸੇ ਰੰਜਸ ਦੇ ਵਿੱਚ ਜੀ ਉਹ ਵੀ ਮੈਨੂੰ ਕੋਈ ਵੀ ਮਤਲਬ ਮੇਰਾ ਕੇਸ ਨਹੀਂ ਜੀ ਅੱਗੇ ਹੋਣ ਦਿੰਦਾ। ਵੀ ਰਾਏ ਸਾਹਿਬ ਨੂੰ ਵੀ ਮੈਂ ਬਹੁਤ ਵਾਰੀ ਬੇਨਤੀ ਕਰ ਲਈ, ਸਾਡੇ ਲਖਵੀਰ ਸਿੰਘ ਰਾਏ ਨੂੰ, ਹਾਂ ਜੀ, ਬਹੁਤ ਹਜ਼ਾਰਾਂ ਫੋਨ ਕਰ ਲਏ ਹੋਣਗੇ ਜੀ।
ਐਮਐਲਏ ਸਾਹਿਬ।
ਰਾਏ ਸਾਹਿਬ ਨੇ ਵੋਟਾਂ ਦੇ ਪਹਿਲਾਂ ਮੈਨੂੰ ਕਿਹਾ ਵੀ ਹਾਂ ਮੈਂ ਐਸਪੀਡੀ ਸਾਹਿਬ ਨੂੰ ਮਿਲੂੰਗਾ ਜੀ। ਉਹ ਤੇ ਬਾਅਦ ਜੀ ਫਿਰ ਰਾਏ ਸਾਹਿਬ ਨੇ ਫੋਨ ਹੀ ਬੰਦ ਕਰਤਾ ਜੀ। ਹੁਣ ਮੇਰਾ ਫੋਨ ਤੱਕ ਵੀ ਨਹੀਂ ਚੱਕ ਰਹੇ ਰਾਏ ਸਾਹਿਬ। ਬਹੁਤ ਵਾਰੀ ਮੈਂ ਬੇਨਤੀ ਕਰ ਲਈ। ਔਰ ਜਿਹੜਾ ਸਾਡਾ ਮਕਾਨ ਦੇ ਪੈਸੇ ਦੀ ਜੀ, ਕੱਚੇ ਮਕਾਨ ਦੇ ਪੈਸੇ, ਇਹ ਸਾਡੇ ਪਹਿਲੇ ਨੰਬਰ ਪਰ ਤੇ ਜੀ। ਇਹ ਸਾਨੂੰ ਫਿਰ ਜਦੋਂ ਜੀ ਮੈਂ ਬੈੱਡ ਤੇ ਪੈ ਗਿਆ, ਮੈਨੂੰ ਪਤਾ ਲੱਗਿਆ ਜੀ ਵੀ ਤੁਹਾਡਾ 24 ਨੰਬਰ ਵਿੱਚ ਪੈਸੇ ਪੈ ਗਏ ਜੀ। ਜਦੋਂ ਜੀ ਉਰੇ ਟੀਮ ਆਈ ਆ ਉਹਨਾਂ ਦੀ, ਉਸ ਟਾਈਮ ਉਹਨਾਂ ਨੇ ਪੈਸੇ ਪਰ ਮੇਰੇ ਪਰ ਕਾਟਾ ਮਾਰਿਆ ਤਾਂ ਜਦੋਂ ਜੀ ਉਹਨਾਂ ਨੇ ਦੇਖਿਆ ਬੰਦਾ ਤਾਂ ਮਰਨੇ ਵਾਲਾ ਹੈ ਜੀ। ਇੱਕ ਮੈਡਮ ਆਈ ਕੋਈ ਸੁਖਪ੍ਰੀਤ, ਉਹਨਾਂ ਨੇ ਜੀ ਫਟਾਫਟ ਫਿਰ ਮੇਰੇ 24 ਨੰਬਰ 'ਚ ਪੈਸੇ ਮੇਰੇ ਪਾਉਣੇ ਪੈ ਗਏ। ਇਹ ਮੇਰੀ ਬੇਨਤੀ ਹੈ ਜੀ ਵੀ ਸਾਨੂੰ
ਪੈਸੇ ਬਾਕੀ ਪਰਿਵਾਰਾਂ ਨੂੰ ਹੋਰ ਵੀ ਪਿੰਡ ਚੋਂ ਆਏ?
ਬਾਕੀ 7-6 ਘਰਾਂ ਨੂੰ ਪੈਸੇ ਪੈ ਲਏ ਜੀ ਇੱਥੇ ਪ੍ਰਧਾਨ ਮੰਤਰੀ ਯੋਜਨਾ ਚੋਂ ਪੈਸੇ ਪੈ ਚੁੱਕੇ ਜੀ। ਹੁਣ ਜੀ ਮੇਰੀ ਜਿਹੜੀ ਮੇਰੀ ਵਾਈਫ ਆ ਜੀ, ਇਹਨੇ 10-12 ਅਰਜ਼ੀਆਂ ਦਿੱਤੀਆਂ ਜੀ। ਮਤਲਬ ਸਾਨੂੰ ਕੋਈ ਵੀ ਅਫਸਰ ਐਸਐਸਪੀ ਸਾਹਿਬ ਦੇ ਨਾਲ ਤਾਂ ਪੇਸ਼ ਹੋਣ ਦੇਵੇ, ਨਾ ਅੰਦਰ ਜਾਣ ਦੇਵੇ ਮੇਰੀ ਵਾਈਫ ਨੂੰ। ਬਹੁਤ ਅਰਜ਼ੀਆਂ ਦੇ ਲਈਆਂ ਜੀ। ਪਹਿਲਾਂ ਹੀ ਸਾਨੂੰ ਆਪਣਾ ਦੀਵਾਲੀ ਤੇ ਪਹਿਲਾਂ ਸਾਨੂੰ ਉਹਨੇ ਬੁਲਾਇਆ ਤਾ ਜੀ ਆਪਣਾ ਡਿਪਟੀ ਸਾਹਿਬ ਨੇ। ਉਹਨੇ ਜੀ ਮੇਰੀਆਂ ਫਾਈਲਾਂ ਭਗਾ ਕੇ ਮਾਰੀਆਂ। ਬੇਟਾ ਮੇਰੇ ਕੋਲ ਆ ਜੀ, ਬੇਸ਼ੱਕ ਤੁਸੀਂ ਪੁੱਛ ਸਕਦੇ ਆ ਜੀ। ਫਾਈਲਾਂ ਜੀ ਮੇਰੇ ਉਰੇ ਆ ਕੇ ਲੱਗੀਆਂ ਜੀ। ਮੈਨੂੰ ਕਹਿੰਦਾ ਲੈਣਾ 30,000 ਰੁਪਇਆ ਲੈ ਲੈ, ਕਹਿੰਦਾ ਨਹੀਂ ਕੋਰਟ 'ਚ ਵਗ ਜਾ, ਨਹੀਂ ਕਹਿੰਦਾ ਭੱਜ ਜਾ ਉਰੇ ਤੇ, ਅਸੀਂ ਤੈਨੂੰ ਕੁਛ ਨਹੀਂ ਦਵਾ ਸਕਦੇ। 30,000 ਰੁਪਇਆ ਉਹਨੇ ਜ਼ਰੂਰ ਦਵਾਇਆ ਤਾਂ ਪਹਿਲਾਂ ਜੀ। ਬਸ ਉਹ ਤੋਂ ਬਾਅਦ ਜੀ ਫੇਰ ਮੈਨੂੰ 1100 ਨੰਬਰ ਤੇ ਫੇਰ ਕਾਲ ਆਈ। ਮੈਨੂੰ ਕਹਿੰਦੇ ਹੁਣ ਮੈਂ ਵੀਡੀਓ ਬਣਾ ਕੇ ਭੇਜੀ। ਮੈਂ ਉਹਨੂੰ ਕਿਹਾ ਸੱਚੋ ਗੱਲ ਦੱਸੋ ਵੀ ਤੁਹਾਡੇ ਕਿੰਨੇ ਪੈਸੇ ਲੱਗ ਗਏ? ਮੈਂ 7-8 ਲੱਖ ਰੁਪਇਆ ਲੱਗ ਗਿਆ, ਹਲੇ ਮੇਰਾ ਕੋਈ ਪਤਾ ਨਹੀਂ ਮੈਂ ਬਚਾ ਨਾ ਬਚਾਂ। ਉਹਨਾਂ ਨੇ ਜੀ ਦੁਬਾਰਾ ਮੇਰਾ ਫੇਰ ਕੇਸ ਇੱਥੇ ਭੇਜਿਆ ਜੀ। ਹੁਣ ਜੀ ਐਸਪੀਡੀ ਸਾਹਿਬ ਕੋਲ ਆ ਜੀ, ਰਕੇਸ਼ ਯਾਦਵ ਕੋਲੇ। ਹੁਣ ਜੀ ਉਹ ਕੇਸ ਮੇਰਾ ਹਲੇ ਲੁਪਤ ਕਰਿਆ ਵਾ ਉਹਨਾਂ ਨੇ, ਸਲਾਮਦੀਨ ਆ ਜੀ ਉਹਦਾ ਰੀਡਰ ਵੀ ਜੀ। ਉਹ ਮਤਲਬ ਸਾਨੂੰ ਨਾ ਐਸਪੀਡੀ ਸਾਹਿਬ ਕੋਲ ਪੇਸ਼ ਹੋਣ ਦਾ ਰਿਹਾ, ਨਾ ਐਸਐਸਪੀ ਸਾਹਿਬ ਕੋਲ ਪੇਸ਼ ਹੋਣ ਦੇ ਰਿਹਾ ਜੀ। ਵੀ ਸਾਨੂੰ ਜੀ ਧੱਕੇ ਹੀ ਧੱਕੇ ਵੱਜ ਰਹੇ ਆ। ਸਾਡੀ ਬੇਨਤੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਅੱਗੇ।
ਦੇਖੋ ਹੁਣ ਇੱਥੇ ਗਲਤ ਗੱਲ ਆ, ਠੀਕ ਆ। ਵੇਖੋ ਪੈਸੇ ਦੇ ਜ਼ੋਰ ਤੇ ਇਹ ਚੀਜ਼ਾਂ ਫਿਰ ਸ਼ਰੇਆਮ ਹੋ ਗਈਆਂ। ਕਿਤੇ ਹਰ ਬੰਦੇ ਨੂੰ ਇੱਕੋ ਹੀ ਆਸ ਹੁੰਦੀ ਹੈ ਵੀ ਕਾਨੂੰਨ ਤੋਂ ਇਨਸਾਫ ਮੈਨੂੰ ਮਿਲ ਜੂਗਾ, ਠੀਕ ਆ। ਹੁਣ ਇਹ ਪਰਿਵਾਰ ਆ ਜੀਆਂ ਭੈਣੇ, ਐਸਐਸਪੀ ਦਫ਼ਤਰ ਗਏ ਹੋ?
ਹਾਂ ਜੀ, ਬਹੁਤ ਵਾਰ।
ਕੌਣ ਨਹੀਂ ਅੱਗੇ ਲੰਘਣ ਦਿੰਦਾ?
ਬਸ ਪੁਲਿਸ ਵਾਲਾ ਹੈ ਜੀ ਕੋਈ, ਨਾਮ ਤਾਂ ਉਹਦਾ ਪਤਾ ਨਹੀਂ, ਭਾਰਾ ਜਿਹਾ ਬੰਦਾ ਕੋਈ।
ਕੀ ਕਹਿ ਕੇ ਮੋੜਦਾ ਤੁਹਾਨੂੰ?
ਬਸ ਇਹੀ ਕਹਿੰਦਾ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ, ਵੀ ਐਸਐਸਪੀ ਸਾਹਿਬ ਕਦੇ ਛੁੱਟੀ ਤੇ ਨੇ, ਕਦੇ ਕਿਤੇ ਕਦੇ ਕਿਤੇ, ਮਤਲਬ ਕਿ ਅੰਦਰ ਪੇਸ਼ ਹੀ ਨਹੀਂ ਹੋਣ ਦਿੰਦੇ।
ਅੱਛਾ, ਜਦੋਂ ਤੁਸੀਂ ਅਰਜ਼ੀ ਲੈ ਕੇ ਜਾਂਦੇ ਹੋ, ਤੁਹਾਡੀ ਅਰਜ਼ੀ ਉੱਥੇ ਜਦੋਂ ਤੁਸੀਂ ਫੜਾਉਣੇ ਹੋ, ਉਹਦੇ ਤੇ ਮੋਹਰ ਲੱਗਦੀ ਹੈ, ਉੱਤੇ ਕੁਝ ਲਿਖਿਆ ਜਾਂਦਾ?
ਨਾ ਜੀ, ਕੁਛ
ਨਹੀਂ ਵੀ ਜਦੋਂ ਅਰਜ਼ੀਆਂ ਆਪਾਂ ਸਾਰੀਆਂ ਇਕੱਠੀਆਂ ਲੋਕ ਫੜਾਉਂਦੇ ਆ।
ਫੜਦੇ ਨਹੀਂ ਜੀ, ਫੜੇ ਨਹੀਂ ਰਹੇ।
ਸਬੂਤ ਸਾਡੇ।
ਸਾਡੇ ਕੋਲ ਸਬੂਤ ਵੀ ਆ, ਫੜੇ ਨਹੀਂ ਰਹੇ ਜੀ ਬਸ।
ਵੇਖੋ, ਇਹ ਗਲਤ ਗੱਲ ਆ। ਮੈਂ ਕਹਿੰਦਾ ਪ੍ਰਸ਼ਾਸਨ ਅਧਿਕਾਰੀਆਂ ਨੂੰ ਇਹ ਚੀਜ਼ ਚਾਹੀਦੀ ਹੈ, ਕਿਉਂਕਿ ਆਪਾਂ ਵੇਖੋ ਜਦੋਂ ਥਾਣੇ ਜਾਂ ਚੌਂਕੀ 'ਚ ਸਾਡਾ ਮਸਲਾ ਹੱਲ ਨਹੀਂ ਹੁੰਦਾ, ਆਪਾਂ ਐਸਐਸਪੀ ਤੇ ਦਰਖਾਸਤ ਦਿੰਦੇ ਆ। ਉੱਥੇ ਕੀ ਆ, ਲੋਕ ਜਾਂਦੇ ਆ, ਬਹੁਤ ਸਾਰੇ ਮਸਲੇ ਹੁੰਦੇ ਆ, ਬਹੁਤ ਲੋਕ ਜਾਂਦੇ ਆ। ਅਰਜ਼ੀਆਂ ਉੱਥੇ ਜਿਹੜਾ ਇੱਕ ਮੂਹਰੇ ਮੁਲਾਜ਼ਮ ਬੈਠਾ ਹੁੰਦਾ, ਉਹਦੇ ਤੋਂ ਬਕਾਇਦਾ ਮੋਹਰ ਲਾਉਂਦਾ, ਫਿਰ ਉਹ ਮਸਲਾ ਪੁੱਛਦਾ, ਫਿਰ ਉਹ ਮਾਰਕ ਐਸਐਸਪੀ ਦੇ ਅੰਦਰ ਜਾਂਦੀ ਆ ਦਫ਼ਤਰ ਦੇ ਵਿੱਚ। ਉੱਥੋਂ ਫਿਰ ਜਿਹੜਾ ਇੱਕ ਇੱਕ ਪਰਿਵਾਰ ਨੂੰ, ਇੱਕ ਇੱਕ ਮੈਂਬਰ ਨੂੰ ਮਿਲਵਾਇਆ ਜਾਂਦਾ ਕੀ ਕੀ ਮਸਲਾ। ਫਿਰ ਉੱਥੋਂ ਮਾਰਕ ਕਰਦੇ ਨੇ ਐਸਐਸਪੀ ਸਾਹਿਬ ਜਾਂ ਥਾਣੇ ਨੂੰ ਕਰਦੇ ਨੇ ਜਾਂ ਕਿਸੇ ਹੋਰ ਜਿਹੋ ਜਿਹਾ ਮਸਲਾ ਹੁੰਦਾ ਉਹੋ ਜਿਹੇ ਵਿਭਾਗ ਨੂੰ ਉਹ ਕਰ ਦਿੰਦੇ ਆ ਮਾਰਕ। ਪਰ ਵੇਖੋ, ਇਹ ਭੈਣ ਜੀ ਕਹਿੰਦੇ ਵੀ ਨਾ ਤਾਂ ਮੈਨੂੰ ਉੱਥੇ ਮਿਲਣ ਦਿੱਤਾ ਜਾ ਰਿਹਾ, ਕਦੇ ਛੁੱਟੀ ਦਾ ਕਹਿ ਦਿੰਦੇ ਆ, ਕਦੇ ਕੁਛ। ਠੀਕ ਆ, ਕਦੇ ਛੁੱਟੀ ਤੇ ਵੀ ਹੋਣਗੇ ਐਸਐਸਪੀ ਸਾਹਿਬ, ਕਦੇ ਕੰਮ ਵੀ ਹੋਣਗੇ, ਪਰ ਇਹਨਾਂ ਦੀ ਐਪਲੀਕੇਸ਼ਨ ਫੜੀ ਤੱਕ ਨਹੀਂ ਜਾ ਰਹੀ। ਇਹ ਬਹੁਤ ਗਲਤ ਗੱਲ ਆ। ਮੈਂ ਐਮਐਲਏ ਸਾਹਿਬ ਨੂੰ ਜ਼ਰੂਰ ਬੇਨਤੀ ਕਰਦਾ, ਲਖਵੀਰ ਸਿੰਘ ਰਾਏ ਨੂੰ, ਵੀ ਤੁਸੀਂ ਇਸ ਗੱਲ ਤੇ ਜ਼ਰੂਰ ਗੌਰ ਕਰੋ। ਗੱਲ ਇਹ ਨਹੀਂ ਕਿ ਇਹ ਪਰਿਵਾਰ ਦੇ ਵੀ ਮਸਲਾ ਜਿਹੜਾ ਹੈਗਾ ਉਹਦੇ ਤੇ ਜ਼ਿਆਦਾ ਗੌਰ, ਰੌਲਾ ਇਹ ਹੈ ਵੀ ਇਹ ਕਮਾਉਣ ਵਾਲਾ ਤੇ ਇਹਦੀ ਹਾਲਤ ਤੁਸੀਂ ਦੇਖ ਲਓ, ਸਰੀਰ ਕਿਹੜੇ ਤਰੀਕੇ ਦੇ ਨਾਲ ਇਹਦਾ ਮੱਚਿਆ ਪਿਆ। ਕਿਉਂਕਿ ਭਗਵੰਤ ਮਾਨ ਜੀ ਸੀਐਮ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਆਪਣੇ ਐਮਐਲਏ ਸਾਹਿਬ ਨੂੰ ਜ਼ਰੂਰ ਕਹੋ। ਹਾਂ, ਹੋ ਸਕਦਾ ਵੀ ਇਹ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਨਾ ਗੱਲ ਗਈ ਹੋਵੇ, ਜਿਹੜੇ ਮੂਹਰੇ ਪੀਏ ਹੁੰਦੇ ਆ ਜਾਂ ਕੋਈ ਹੋਰ ਲੀਡਰ ਆਗੂ ਮੂਹਰੇ ਹੁੰਦੇ ਆ, ਠੀਕ ਆ, ਉਹ ਨਹੀਂ ਗੱਲ ਕਿਤੇ ਹੋ ਸਕਦਾ ਅੱਗੇ ਪਹੁੰਚਾਈ ਹੋਵੇ ਜਾਂ ਨਾ ਅੱਗੇ ਗੱਲ ਦੱਸੀ ਗਈ ਹੋਵੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੀਆਂ ਇਹ ਕੁਛ ਟਾਈਮ ਦੀ ਤਾਕਤ ਹੁੰਦੀ ਹੈ, ਇਹ ਚੌਧਰਾਂ ਕੁਛ ਟਾਈਮ ਦੀਆਂ ਹੁੰਦੀਆਂ, ਲੰਮਾ ਟਾਈਮ ਨਹੀਂ ਚੱਲਦੀਆਂ ਹੁੰਦੀਆਂ। ਬਹੁਤ ਵੱਡੇ ਵੱਡੇ ਲੀਡਰ ਇੱਥੇ ਸਾਹਮਣੇ ਆ ਤੁਹਾਡੇ, ਜਿਹੜੇ ਕਹਿੰਦੇ ਸੀ ਕਿ ਅਸੀਂ ਐਡੇ ਐਡੇ ਰਾਜ ਕਰਾਂਗੇ, ਅਸੀਂ ਐਂ ਕਰਾਂਗੇ, ਤੇ ਅੱਜ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਪਿਆਂ ਨੂੰ ਮੰਜੇ ਤੇ, ਕਿਉਂਕਿ ਉਹਨਾਂ ਨੇ ਕੰਮ ਨਹੀਂ ਸਹੀ ਕੀਤੇ। ਕਿਉਂਕਿ ਜਦੋਂ ਕੋਈ ਲੀਡਰ ਹਾਰਦਾ ਨਾ, ਤਾਂ ਉਹਦੇ ਮੂਹਰਲੇ ਚਮਚੇ ਉਹ ਚੀਜ਼ਾਂ ਨਹੀਂ ਉਹਨਾਂ ਤੱਕ ਪਹੁੰਚਾਉਂਦੇ। ਇਹੀ ਕਾਰਨ ਆ ਵੀ ਇਹ ਪਰਿਵਾਰ ਵੇਖੋ, ਹਰ ਚੀਜ਼ ਟਾਈਮ ਦੇ ਨਾਲ, ਪਰ ਜਿਹੜੀ ਬਦਦੁਆ ਨਾ, ਇਹ ਬਹੁਤ ਛੇਤੀ ਲੱਗਦੀ ਹੁੰਦੀ ਹੈ। ਜਿੱਦੇ ਮੈਂ ਇਹਨਾਂ ਦੇ ਹਾਲਾਤ ਮੈਂ ਵੇਖੇ ਆ, ਤੁਸੀਂ ਕਦੇ ਉਸ ਕਮਰੇ 'ਚ ਆ ਕੇ ਖੜ੍ਹ ਕੇ ਵੇਖਿਓ, ਉੱਥੇ ਤੁਸੀਂ ਇਹ ਦੇਖਿਓ ਵੀ ਬੰਦਾ ਉੱਥੇ ਨੱਕ ਬੰਨੇ ਬਿਨਾਂ ਬੈਠ ਨਹੀਂ ਸਕਦਾ। ਤੇ ਇਹ ਪਰਿਵਾਰ ਨੇ ਉੱਥੇ ਰਾਤਾਂ ਕੱਟੀਆਂ, ਉੱਥੇ ਜ਼ਿੰਦਗੀ ਕੱਟੀ ਆ, ਠੀਕ ਆ। ਫਿਰ ਇਹ ਪਰਿਵਾਰ ਦੇ ਪੈਸੇ ਆ ਜਿਹੜੇ ਆਏ ਸੀ ਘਰ ਦੇ, ਠੀਕ ਆ, ਛੇ ਪਰਿਵਾਰਾਂ ਦੇ ਇਸ ਪਿੰਡ 'ਚ ਪੈਸੇ ਆ ਗਏ, ਇਹਨਾਂ ਦੇ ਦੱਸਣ ਦੇ ਮੁਤਾਬਕ ਘਰ ਪੈ ਗਏ ਤੇ ਇਹ ਘਰ ਉਵੇਂ ਖੜਾ ਛੱਤਾਂ। ਪਰ ਉਸ ਵੀਰ ਦਾ ਧੰਨਵਾਦ ਆ ਜਿਹਨੇ ਇਹਨਾਂ ਨੂੰ ਆਹ ਕਮਰਾ ਪਾ ਕੇ ਦਿੱਤਾ, ਇਹ ਇੱਥੇ ਬਹਿਣ ਜੋਗੇ ਹੋ ਗਏ। ਮੈਂ ਕਹਿੰਦਾ ਐਮਐਲਏ ਸਾਹਿਬ, ਥੋੜ੍ਹਾ ਜਿਹਾ ਜਾਗੋ, ਥੋੜ੍ਹਾ ਜਿਹਾ ਧਿਆਨ ਦਿਓ, ਆਪਣੇ ਮੂਹਰੇ ਜਿਹੜੇ ਪੀਏ ਆ, ਜਿਹੜੇ ਤੁਹਾਡੇ ਆਗੂ ਆ, ਇਹਨਾਂ ਨੂੰ ਪੁੱਛੋ ਵੀ ਚਮਚਾਗਿਰੀ ਨੂੰ ਇੱਕ ਪਾਸੇ ਕਰਕੇ ਇਹ ਪਰਿਵਾਰ ਦਾ ਦੁਖਾਂਤ। ਮੈਂ ਇਹ ਨਹੀਂ ਕਹਿੰਦਾ ਵੀ ਇਹ ਪਰਿਵਾਰ ਸਹੀ ਹੋਊਗਾ, ਇਹ ਪਰਿਵਾਰ ਜੋ ਦੱਸ ਗਿਆ ਉਹ ਸਹੀ ਹੈ, ਪਰ ਇੱਕ ਗੱਲ ਜ਼ਰੂਰ ਕਹੂੰਗਾ ਵੀ ਇਹਨਾਂ ਦਾ ਕੇਸ ਵਕੀਲ ਨੇ ਲੜਨਾ, ਜਿਹੜੇ ਪੁਲਿਸ ਮੁਲਾਜ਼ਮਾਂ ਕੋਲੇ ਕਾਗਜ਼ ਆ ਉਹ ਜ਼ਰੂਰ ਦਿੱਤੇ ਜਾਣ। ਜੇ ਇਹ ਸਹੀ ਹੋਣਗੇ ਆਪੇ ਜਿੱਤ ਜਾਣਗੇ, ਜੇ ਇਹਨਾਂ ਦੀ ਗਲਤੀ ਹੋਈ ਤਾਂ ਹਾਰ ਕੇ ਘਰੇ ਬਹਿ ਜਾਣਗੇ। ਐਮਐਲਏ ਸਾਹਿਬ, ਤੁਸੀਂ ਜ਼ਰੂਰ ਧਿਆਨ ਦਿਓ ਤੇ ਬਾਕੀ ਪੁਲਿਸ ਮੁਲਾਜ਼ਮਾਂ ਨੂੰ, ਇਹ ਲੰਮੀ ਗੇਮ ਨਹੀਂ ਹੁੰਦੀ, ਸਾਰਾ ਕੁਛ ਨਰਕ ਸੁਰਗ ਇੱਥੇ ਹੀ ਆ, ਇਨਸਾਫ ਇੱਥੇ ਹੀ ਹੋਣਾ। ਇਹ ਕੋਈ ਉੱਤੇ ਬਰਾਂਡਾ ਨਹੀਂ ਪਾਇਆ, ਕੋਈ ਇੱਟਾਂ ਮਿਸਤਰੀ ਨਹੀਂ ਲੱਗੇ ਉੱਤੇ ਰੱਬ ਤੇ ਵੀ ਉੱਥੇ ਦਰਵਾਜ਼ੇ ਪਾਏ ਵੇ ਆ। ਇੱਥੇ ਹੀ ਸਾਰਾ ਕੁਝ ਹੋਣਾ ਤੁਹਾਡੇ ਨਾਲ, ਠੀਕ ਆ? ਚੰਗਾ ਕਰ ਲਓਗੇ ਤੇ ਚੰਗਾ, ਜੇ ਮਾੜਾ ਤੇ ਮਾੜਾ, ਇੱਥੇ ਹੀ ਸਾਰਾ ਕੁਝ ਹੋਣਾ। ਹੱਥ ਬੰਨ੍ਹ ਕੇ ਬੇਨਤੀ ਹੈ, ਪਰਿਵਾਰ ਦੀ ਸੁਣਵਾਈ ਹੋਣੀ ਚਾਹੀਦੀ ਆ, ਇਹਨਾਂ ਨੂੰ ਇਨਸਾਫ। ਤੇ ਬਾਕੀ ਜਿਹੜਾ ਤੁਹਾਡਾ ਕੰਮ ਆ, ਭੈਣ ਭਰਾਵਾਂ ਨੂੰ ਬੇਨਤੀ ਆ, ਬਾਈ ਦੇ ਮੋਢੇ ਦਾ ਸਰਜਰੀ ਆ 30-35 ਹਜ਼ਾਰ ਦੀ, 50,000 ਮੰਨ ਲਓ, ਤੇ 4 ਲੱਖ ਰੁਪਈਆ ਗੋਡੇ ਤੇ ਲੱਗਦਾ। ਜਦੋਂ ਆਪਾਂ ਇੰਨਾ 10-15 ਲੱਖ ਰੁਪਈਆ ਆਹ ਲਾ ਕੇ ਘਰ ਬਣਾਤਾ, ਤੇ ਇੰਨੀ ਕੁ ਮਦਦ ਹੋਰ ਕਰ ਦਿਓ ਸਾਰੇ ਭੈਣ ਭਰਾ, ਤੇ ਤੁਹਾਡਾ ਧੰਨਵਾਦ ਹੋਊਗਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।